ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਾਈਆਂ ਨੂੰ ਜੀ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖਣ, ਤੰਦਰੁਸਤ ਰੱਖਣ, ਤਰੱਕੀਆਂ ਬਖਸ਼ਣ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਹੁਣ ਜੀ ਟਾਈਮ ਹੋ ਗਿਆ ਸੀ ਸ਼ਾਮ ਦਾ, ਸਾਢੇ ਚਾਰ ਵਜੇ ਦਾ ਟਾਈਮ ਹੋ ਗਿਆ ਹੈ ਤਕਰੀਬਨ। ਤੇ ਆਪਾਂ ਜੀ ਚਾਹ ਪਾਣੀ ਪੀ ਕੇ ਤੇ ਉਸ ਤੋਂ ਬਾਅਦ ਜੀ ਸ਼ੁਰੂ ਹੋ ਗਏ ਸੀ। ਮੰਮੀ ਕਹਿੰਦੇ ਕਿ ਮੇਰੀ ਗੁੱਤ ਕਰ ਦਿਓ ਇੱਕ ਵਾਰੀ, ਸਿਰ ਨਹਾਤਾ ਸੀ ਮੰਮੀ ਨੇ ਤੇ ਉਹਨਾਂ ਦੇ ਜੀ ਪਹਿਲਾਂ ਤੇਲ ਲਾਇਆ ਹੈ ਤੇ ਤੇਲ ਲਾਉਣ ਤੋਂ ਬਾਅਦ ਜੀ ਹੁਣ ਮੈਂ ਗੁੱਤ ਕਰ ਰਹੀ ਹਾਂ ਜੀ। ਤੇ ਚਲੋ ਜੀ, ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ ਜੀ, ਸਕਿਪ ਨਾ ਕਰਿਆ ਕਰੋ, ਪੂਰੀ ਜ਼ਰੂਰ ਫੁੱਲ ਵਾਚ ਕਰਿਆ ਕਰੋ ਜੀ। ਤੇ ਜੇ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਅੱਜ ਜੀ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਾਂਗੀ ਕਿ ਮੇਰਾ ਟਾਈਫਾਇਡ ਬੁਖਾਰ ਸੀ, ਬਹੁਤ ਲੰਮਾ ਸਮਾਂ ਰਿਹਾ। ਤੇ ਬਾਕੀ ਜੀ ਮੈਂ ਇੱਕ ਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੀ ਜਿਹੜੀ ਮੈਂ ਚਾਹ 'ਚ ਪਾ ਕੇ ਇੱਕ ਮਹੀਨਾ ਪੀਤੀ ਏ ਤੇ ਉਸ ਤੋਂ ਬਾਅਦ ਜੀ ਮੇਰਾ ਟਾਈਫਾਇਡ ਬਿਲਕੁਲ ਨਹੀਂ ਹੋਇਆ, ਖਤਮ ਹੋ ਗਿਆ ਜੜ੍ਹ ਤੋਂ। ਤਿੰਨ ਚਾਰ ਤਿੰਨ ਸਾਲ ਹੋ ਗਏ ਨੇ ਇਸ ਗੱਲ ਨੂੰ ਤੇ ਉਸ ਤੋਂ ਬਾਅਦ ਜੀ ਮੈਨੂੰ ਟਾਈਫਾਇਡ ਨਹੀਂ ਚੜ੍ਹਿਆ ਬੁਖਾਰ। ਤੇ ਉਹ ਮੈਂ ਤੁਹਾਡੇ ਨਾਲ ਜੀ ਜ਼ਰੂਰ ਸ਼ੇਅਰ ਕਰਾਂਗੀ ਤੇ ਵੀਡੀਓ ਨੂੰ ਜੀ ਪੂਰਾ ਦੇਖਿਓ। ਤੇ ਹੁਣ ਜੀ ਮੈਂ ਇੱਥੇ ਸ਼ੁਰੂ ਹੋ ਗਈ ਸੀ ਦਾਣੇ ਬਣਾਉਣ। ਆਟਾ ਖਤਮ ਹੋਇਆ ਪਿਆ ਸੀ ਤੇ ਇਧਰੋਂ ਬੱਦਲ ਵੀ ਬਹੁਤ ਜ਼ਿਆਦਾ ਚੜ੍ਹਿਆ ਆਉਂਦਾ ਏ ਤੇ ਮੈਂ ਸੋਚਿਆ ਕਿ ਇੱਕ ਵਾਰੀ ਦਾਣੇ ਵਸਾ ਲਵਾਂ। ਬਣਾਉਣੇ ਤਾਂ ਧੋ ਕੇ ਸੀ, ਬਾਕੀ ਹੁਣ ਕਈ ਦਿਨਾਂ ਤੋਂ ਬਾਰਿਸ਼ ਹੋ ਰਹੀ ਏ, ਬਹੁਤ ਦਿਨ ਹੋ ਗਏ ਨੇ ਤੇ ਮੈਂ ਸੋਚਿਆ ਕਿ ਸੁੱਕਣੇ ਨਹੀਂ ਹੈਗੇ ਜੇ ਧੋ ਵੀ ਦਿੱਤੇ ਤਾਂ। ਤੇ ਇਸ ਕਰਕੇ ਜੀ ਮੈਂ ਥੋੜ੍ਹੇ ਜਿਹੇ ਇੱਕ ਵਾਰੀ ਬਣਾ ਲਾਂਗੀ, ਫਿਰ ਧੋ ਕੇ ਬਣਾਵਾਂਗੇ ਕਿ ਜਿਹੜੇ ਪੰਜ ਛੇ ਜੇ ਦਸ ਬਾਰਾਂ ਦਿਨ ਕੱਢ ਜਾਣ ਆਟਾ, ਤੇ ਉਨੇ ਕੁ ਹੀ ਆਪਾਂ ਬਣਾ ਰਹੇ ਹਾਂ। ਤੇ ਚਲੋ ਜੀ ਹੁਣ ਦਾਣੇ ਵਸਾ ਕੇ ਤੇ ਉਹੀ ਗੱਲ ਹੋ ਗਈ ਸੀ ਜੀ, ਬਾਰਿਸ਼ ਆ ਗਈ ਸੀ ਬਹੁਤ ਜ਼ਿਆਦਾ। ਬਸ ਮੈਂ ਦਾਣੇ ਵਸਾ ਕੇ ਰੱਖੇ ਹੀ ਆ, ਗੱਟੇ 'ਚ ਪਾਉਣ ਹੀ ਲੱਗੀ ਸੀ ਕਿ ਕਣੀਆਂ ਯਕਦਮ ਲਹਿ ਪਈਆਂ, ਬਹੁਤ ਭਾਰੀ ਬਾਰਿਸ਼ ਬਾਹਰ ਹੋਈ ਜਾਂਦੀ ਸੀ। ਤੇ ਫਿਰ ਜੀ ਮੈਂ ਅੰਦਰ ਲੈ ਆਈ ਦਾਣੇ ਖਿੱਚ ਕੇ ਤੇ ਬਾਕੀ ਫਿਰ ਮੈਂ ਗੱਟੇ ਵਿੱਚ ਅੰਦਰ ਹੀ ਪਾਏ ਆ।
ਤੇ ਆਪਾਂ ਜੀ ਪਹਿਲਾਂ ਵੀਡੀਓ ਸ਼ੁਰੂ ਕਰਤੀ ਸੀ, ਮੈਂ ਕਿਹਾ ਫਿਰ ਵਲੌਗ ਵਿੱਚ ਰਹਿ ਜਾਂਦਾ ਏ, ਤੇ ਇਸ ਕਰਕੇ ਜੀ ਆਪਾਂ ਥੋੜ੍ਹੀ ਜਿਹੀ ਅੰਦਰ ਬਣਾ ਲਈ। ਅੱਗੋਂ ਥੋੜ੍ਹੀ ਜਿਹੀ ਛੋ ਪੈ ਰਹੀ ਹੈ ਫੋਨ ਨੂੰ, ਤੇ ਜਿਹਦੇ ਕਰਕੇ ਜੀ ਥੋੜ੍ਹੀ ਜਿਹੀ ਵੀਡੀਓ ਆਈ ਹੈ ਵਾਈਟ ਜੀ ਜ਼ਿਆਦਾ। ਤੇ ਦਾਣੇ ਜੀ ਹੁਣ ਬਾਕੀ ਦੇ ਮੈਂ ਜਿਹੜੇ ਨੀਚੇ ਵਾਲੇ ਨੇ ਉਹ ਮੈਂ ਛੱਜ ਨਾਲ ਛੰਡ ਕੇ ਤੇ ਉਹ ਵੀ ਵਿੱਚ ਪਾ ਦਿਆਂਗੀ। ਵੈਸੇ ਤਾਂ ਆਪਾਂ ਬਣਾ ਕੇ ਹੀ ਰੱਖੇ ਹੋਏ ਨੇ ਡਰਮ 'ਚ, ਤੇ ਬਾਕੀ ਜੀ ਥੋੜ੍ਹਾ ਜਿਹਾ ਵਹਿਮ ਜਿਹਾ ਕੱਢਣਾ ਹੁੰਦਾ ਹੈ ਨਾ ਛੰਡ ਕੇ, ਤੇ ਵੈਸੇ ਇੰਨਾ ਜ਼ਿਆਦਾ ਵਿੱਚ ਹੈ ਤਾਂ ਨਹੀਂ ਸੀ ਕੁਛ ਵੀ। ਤੇ ਚਲੋ ਜੀ ਆਪਾਂ ਇਹ ਹੁਣ ਹੱਥਾਂ ਦੇ ਨਾਲ ਐਵੇਂ ਛੱਜ ਨਾਲ ਛੰਡ ਲੈਂਦੇ ਆ। ਤੇ ਇੱਥੇ ਜੀ ਮੈਂ ਪੱਲੀ ਇਕੱਠੀ ਕਰਕੇ ਰੱਖਤੀ ਸੀ ਤੇ ਗੱਟਾ ਲੈ ਲਿਆ ਸੀ। ਗੱਟੇ ਤੇ ਹੁਣ ਸਾਰੀ ਛੰਡਕ ਜੀ ਕੱਢ ਕੇ ਤੇ ਇਹ ਆਪਾਂ ਜੀ ਮੱਝਾਂ ਦੇ ਪਾ ਦਿਆਂਗੇ ਛੰਡਕ ਸਾਰੀ। ਤੇ ਇੱਧਰ ਮੇਰਾ ਬੇਬੀ ਜਿਹੜਾ ਇਹ ਵੀ ਬਹੁਤ ਤੰਗ ਕਰ ਰਿਹਾ ਸੀ, ਦਾਣੇ ਚੁੱਕ ਚੁੱਕ ਕੇ ਖਾਂਦਾ ਏ। ਇਹਨੂੰ ਇੰਨਾ ਨਹੀਂ ਪਤਾ ਕਿ ਪੇਟ ਦਰਦ ਕਰੇਗਾ। ਜਿੰਨਾ ਮਰਜ਼ੀ ਬੱਚਿਆਂ ਨੂੰ ਰੋਕ ਲਈਏ, ਬਾਕੀ ਆਵਦੀ ਮਨ ਦੀ ਕਰਦੇ ਨੇ ਬੱਚੇ, ਆਖੇ ਨਹੀਂ ਲੱਗਦੇ, ਫਿਰ ਵੀ ਚੁੱਕ ਚੁੱਕ ਕੇ ਖਾਧੀ ਜਾਂਦੀ ਏ। ਤੇ ਚਲੋ ਜੀ, ਸਾਰੇ ਮੇਰੇ ਭੈਣ ਭਾਈਆਂ ਨੂੰ ਰਿਕੁਐਸਟ ਹੈ ਕਿ ਤੁਸੀਂ ਜੀ ਲਾਈਕ ਕਰਨਾ ਭੁੱਲ ਜਾਂਦੇ ਹੋ, ਲਾਈਕ ਬਹੁਤ ਘੱਟ ਆਉਂਦੇ ਨੇ ਜੀ ਆਪਣੀ ਵੀਡੀਓ ਤੇ, ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਹੋ ਸਕੇ ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ ਕਿ ਵੀਡੀਓ ਕਿਵੇਂ ਲੱਗੀ। ਤੇ ਉਸ ਤੋਂ ਬਾਅਦ ਜੀ ਆਪਾਂ ਸਵੇਰੇ ਸਾਢੇ ਕੁ ਪੰਜ ਵਜੇ ਵਲੌਗ ਸ਼ੁਰੂ ਕੀਤਾ ਏ। ਤੇ ਸਵੇਰੇ ਉੱਠਦਿਆਂ ਹੀ ਜੀ ਮੈਂ ਧਰੀ ਸੀ ਚਾਹ, ਤੇ ਨਾਲ ਹੀ ਜੀ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਉਹ ਕਿਹੜੀ ਚੀਜ਼ ਆ ਜਿਹੜੀ ਮੈਂ ਇੱਕ ਮਹੀਨਾ ਚਾਹ ਵਿੱਚ ਪਾ ਕੇ ਪੀਂਦੀ ਰਹੀ। ਆਇਆ ਜੀ ਇੱਕ ਟੁਕੜਾ, ਇਹ ਟੁਕੜਾ ਆਪਾਂ ਇੱਕ ਲੈਣਾ ਹੈ ਗਲੋ ਦਾ। ਤੇ ਇਹ ਗਲੋ ਦਾ ਟੁਕੜਾ ਜੀ ਮੈਂ ਲਿਆ ਕੇ ਰੱਖਿਆ ਹੋਇਆ ਹੈ ਘਰੇ, ਹੁਣ ਵੀ ਸਾਡੇ ਘਰ ਪਈ ਹੈ ਗਲੋ। ਤੇ ਇਹਨੂੰ ਜੀ ਮੈਂ ਇਸ ਤਰ੍ਹਾਂ ਥੋੜ੍ਹਾ ਜਿਹਾ ਵੇਲਣੇ ਦੇ ਨਾਲ ਕੁੱਟ ਲੈਂਦੀ ਸਾਂ, ਤੇ ਕੁੱਟ ਕੇ ਤੇ ਮੈਂ ਪਾ ਦਿੰਦੀ ਸਾਂ ਜੀ ਚਾਹ ਦੇ ਵਿੱਚ, ਜਿਹੜੀ ਸਵੇਰੇ ਆਪਾਂ ਚਾਹ ਬਣਾਈਦਾ ਏ ਉਹਦੇ ਵਿੱਚ ਮੈਂ ਪਾ ਦਿੰਦੀ ਸੀ, ਕਿਉਂਕਿ ਮੇਰੀ ਬੇਟੀ ਨੂੰ ਵੀ ਵਾਰ-ਵਾਰ ਬੁਖਾਰ ਹੋ ਜਾਂਦਾ ਸੀ, ਫੀਵਰ ਆ ਜਾਂਦਾ ਸੀ ਵਾਰ-ਵਾਰ, ਵੀ ਮਹੀਨੇ ਦੇ ਵਿੱਚ ਉਹਨੂੰ ਚਾ ਤਿੰਨ ਚਾਰ ਵਾਰ ਫੀਵਰ ਹੋ ਜਾਂਦਾ ਹੁੰਦਾ ਸੀ, ਤੇ ਅਸੀਂ ਵਾਰ-ਵਾਰ ਦਵਾਈ ਲੈਣੀ, ਬਾਕੀ ਉਹਦਾ ਠੀਕ ਨਹੀਂ ਸੀ ਹੁੰਦਾ। ਤੇ ਉਹ ਇਸ ਤਰ੍ਹਾਂ ਪਾਣੀ 'ਚ ਉਬਾਲ ਕੇ ਪੀਂਦੀ ਨਹੀਂ ਸੀ, ਤੇ ਜਿਹਦੇ ਕਰਕੇ ਜੀ ਮੈਂ ਚਾਹ 'ਚ ਪਾਣੀ ਸ਼ੁਰੂ ਕਰਤੀ। ਤੇ ਮੈਂ ਸੋਚਿਆ ਕਿ ਨਾਲ ਆਪ ਵੀ ਚੱਲ ਲੈਣੀ ਹੁੰਦੀ ਹੈ ਤੇ ਬੱਚੇ ਨੂੰ ਵੀ ਦੇਣੀ ਹੈ। ਮੈਨੂੰ ਕਿਸੇ ਭੈਣ ਨੇ ਦੱਸਿਆ ਸੀ ਕਿ ਚਾਹ ਵਿੱਚ ਪਾ ਕੇ ਵੀ ਪੀ ਲਈਦਾ, ਤੇ ਉਹ ਕਹਿੰਦੇ ਵੀ ਅਸੀਂ ਵੀ ਚਾਹ ਵਿੱਚ ਪਾ ਕੇ ਪੀਂਦੇ ਹਾਂ ਤੇ ਤੁਸੀਂ ਵੀ ਇਸ ਤਰ੍ਹਾਂ ਪੀ ਲਿਆ ਕਰੋ ਚਾਹ ਵਿੱਚ ਉਬਾਲ ਕੇ, ਤੇ ਬੁਖਾਰ ਜਿਹਦੇ ਨਾਲ ਠੀਕ ਹੋ ਜਾਂਦਾ ਏ।
ਤੇ ਮੈਂ ਵੀ ਜੀ ਉਸੇ ਤਰ੍ਹਾਂ ਸ਼ੁਰੂ ਕਰਤਾ ਚਾਹ ਵਿੱਚ ਪਾਉਣਾ। ਤੇ ਹੁਣ ਜੀ ਆਪਾਂ ਦੁੱਧ ਵੀ ਪਾਤਾ ਇਹਦੇ 'ਚ। ਤੇ ਆਪਾਂ ਜੀ ਸੇਮ ਹੀ ਚਾਹ ਬਣਾਉਣੀ ਉਸੇ ਤਰ੍ਹਾਂ ਜਿਵੇਂ ਆਪਾਂ ਚਾਹ ਬਣਾਈਦਾ ਏ। ਤੇ ਉਹਦੇ ਵਿੱਚ ਜੀ ਇਹ ਮੈਂ ਗਲੋ ਦਾ ਇੰਨਾ ਕੁ ਟੋਟਾ ਪਾ ਦਿੰਦੀ ਸਾਂ। ਇਹ ਚਾਹ ਜੀ ਛੇ ਸੱਤ ਕੱਪ ਹੈਗੀ ਏ, ਤੇ ਉਸ ਹਿਸਾਬ ਨਾਲ ਜੀ ਆਪਾਂ ਪੰਜ ਕੁ ਇੰਚ ਦਾ ਟੋਟਾ ਜਿਹੜਾ ਆਪਾਂ ਚਾਹ 'ਚ ਪਾ ਦਿੰਦੇ ਸੀ, ਚਾਰ ਇੰਚ ਦਾ ਵੀ ਪਾ ਦਿੰਦੇ ਸੀ। ਤੇ ਕਿਉਂਕਿ ਜ਼ਿਆਦਾ ਫਿਰ ਪਾਉਂਦੀ ਸੀ ਤਾਂ ਬੱਚਿਆਂ ਨੂੰ ਵਿੱਚੋਂ ਬਾਸ਼ਨਾ ਆਉਣ ਲੱਗ ਜਾਂਦੀ ਸੀ ਖੁਸ਼ਬੂ ਗਲੋ ਦੀ, ਤੇ ਇੰਨੀ ਕੁ ਪਾਇਆ ਫਿਰ ਨਹੀਂ ਆਉਂਦੀ, ਤੇ ਜਿਹਦੇ ਕਰਕੇ ਜੀ ਸਾਰੇ ਪੀ ਲੈਂਦੇ ਸੀ ਵਧੀਆ। ਤੇ ਆਪਾਂ ਜੀ ਸਾਰੇ ਪਰਿਵਾਰ ਦੀ ਚਾਹ ਵਿੱਚ ਹੀ ਪਾ ਦਿੰਦੇ ਸੀ, ਕਿਉਂਕਿ ਇਹਦਾ ਕੋਈ ਸਾਈਡ ਇਫੈਕਟ ਹੈ ਨਹੀਂ। ਤੇ ਹੁਣ ਵੀ ਜੀ ਮੈਂ ਪਾ ਲੈਂਦੀ ਹਾਂ ਕਦੇ ਕਦੇ, ਡੇਲੀ ਤਾਂ ਨਹੀਂ ਪਾਉਂਦੀ ਜੀ ਮੈਂ, ਕਦੀ ਕਦੀ ਪਾ ਲੈਂਦੀ ਹਾਂ। ਕਈ ਵਾਰੀ ਜਦੋਂ ਬੱਚਿਆਂ ਨੂੰ ਸਰਦ ਗਰਮ ਲੱਗ ਜਾਂਦਾ ਹੈ ਤਾਂ ਮੈਂ ਜ਼ਰੂਰ ਇਹ ਪਾ ਲੈਂਦੀ ਹੁੰਦੀ ਹਾਂ, ਆਪਣਾ ਘਰੇ ਲਿਆ ਕੇ ਰੱਖੀ ਹੋਈ ਏ। ਤੇ ਇਹ ਜੀ ਬਹੁਤ ਹੀ ਵਧੀਆ ਚੀਜ਼ ਏ। ਤੇ ਹੁਣ ਜੀ ਚਲੋ ਜੀ ਮੈਂ ਚਾਹ ਪੁਣ ਲਈ ਆ, ਤੇ ਹੁਣ ਜੀ ਆਪਾਂ ਪੀਣੀ ਸ਼ੁਰੂ ਕਰਦੇ ਹਾਂ। ਵੀ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਇਹਦੇ ਪੀਣ ਨਾਲ, ਬਸ ਫਾਇਦਾ ਹੀ ਹੁੰਦਾ ਹੈ ਆਪਾਂ ਨੂੰ। ਜਿਸ ਤਰ੍ਹਾਂ ਆਪਾਂ ਨੂੰ ਵੀ ਲੱਤਾਂ ਪੈਰਾਂ 'ਚ ਖੁਸਣਾ ਲੱਗਦੀਆਂ ਨੇ, ਉਹ ਵੀ ਠੀਕ ਹੋ ਜਾਂਦੀਆਂ ਨੇ ਜੀ ਇਹਦੇ ਨਾਲ। ਤੇ ਇਹ ਇੱਕ ਬਹੁਤ ਹੀ ਤਗੜੀ ਚੀਜ਼ ਏ। ਤੇ ਮੈਂ ਤੁਹਾਡੇ ਨਾਲ ਜੀ ਵੀਡੀਓ ਤਾਂ ਸ਼ੇਅਰ ਕੀਤੀ ਹੈ ਜੀ ਇਹ ਵਾਲੀ ਕਿ ਤੁਸੀਂ ਵੀ ਜੇ ਕਿਸੇ ਨੂੰ ਇਹ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਕੋਈ ਔਖਾ ਨਹੀਂ ਹੈ ਜੀ ਇਹਦੇ ਨਾਲ, ਨਾ ਹੀ ਕੋਈ ਸਾਈਡ ਇਫੈਕਟ ਹੈ। ਮੈਨੂੰ ਤਿੰਨ ਸਾਲ ਹੋ ਗਏ ਨੇ ਇਸ ਗੱਲ ਨੂੰ, ਤਿੰਨ ਸਾਲ ਤੋਂ ਮੈਨੂੰ ਜੀ ਕੋਈ ਟਾਈਫਾਇਡ ਬੁਖਾਰ ਨਹੀਂ ਹੋਇਆ। ਜਦੋਂ ਵੀ ਮੈਨੂੰ ਕੋਈ ਫੀਵਰ ਵਗੈਰਾ ਆਉਂਦਾ ਹੈ ਤਾਂ ਮੈਂ ਜੀ ਚੈੱਕ ਟੈਸਟ ਜ਼ਰੂਰ ਕਰਵਾਉਂਦੀ ਹਾਂ। ਤੇ ਬਾਕੀ ਜੀ ਉਸ ਤੋਂ ਬਾਅਦ ਮੈਨੂੰ ਟਾਈਫਾਇਡ ਨਹੀਂ ਹੋਇਆ। ਤੇ ਬੱਚਿਆਂ ਨੂੰ ਵੀ ਜੀ ਕੋਈ ਹਰਜ ਨਹੀਂ ਦੇਣ ਦਾ, ਕਿਉਂਕਿ ਮੇਰੀ ਬੇਟੀ ਜਿਹੜੀ ਉਹ ਉਸ ਸਮੇਂ ਪੰਜ ਸਾਲ ਦੀ ਸੀ, ਤੇ ਉਹਦੀ ਵੀ ਜੀ ਅਸੀਂ ਬਹੁਤ ਦਵਾਈ ਵਗੈਰਾ ਲਈ ਕਿ ਉਹ ਰੋਟੀ ਖਾ ਲਿਆ ਕਰੇ। ਬਾਕੀ ਉਹਦੇ ਅੰਦਰ ਬੁਖਾਰ ਰਹਿੰਦਾ ਸੀ, ਜਿਹਦੇ ਕਰਕੇ ਉਹ ਰੋਟੀ ਨਹੀਂ ਸੀ ਖਾਂਦੀ, ਉਹਨੂੰ ਵਧੀਆ ਨਹੀਂ ਲੱਗਦੀ ਸੀ। ਤੇ ਜਦੋਂ ਮੈਂ ਇਹ ਦੇਣੀ ਸ਼ੁਰੂ ਕੀਤੀ ਤੇ ਚਾਹ ਦੇ ਵਿੱਚ ਉਬਾਲ ਕੇ, ਉਹ ਇੱਦਾਂ ਤਾਂ ਲੈਂਦੀ ਨਹੀਂ ਸੀ, ਮੈਂ ਚਾਹ ਵਿੱਚ ਹੀ ਦਿੰਦੀ ਰਹੀ ਉਹਨੂੰ ਵੀ, ਤੇ ਉਹ ਵੀ ਠੀਕ ਹੋ ਗਈ ਜੀ ਬਿਲਕੁਲ। ਤੇ ਸ਼ਾਮ ਨੂੰ ਜੀ ਮੈਂ ਪਾਣੀ 'ਚ ਉਬਾਲ ਕੇ ਪੀ ਲੈਂਦੀ ਸੀ ਤੇ ਸਵੇਰੇ ਆਪਾਂ ਚਾਹ ਵਿੱਚ ਪਾ ਲੈਂਦੇ ਸੀ। ਤੇ ਇਸੇ ਤਰ੍ਹਾਂ ਜੀ ਆਪਾਂ ਇਹ ਵਰਤੀ ਆ। ਤੇ ਮੈਂ ਜੀ ਤੁਹਾਡੇ ਨਾਲ ਤਾਂ ਸ਼ੇਅਰ ਕੀਤੀ ਆ ਇਹ ਵੀਡੀਓ ਕਿ ਤਾਂ ਕਿ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ ਤਾਂ ਇਹ ਜੀ ਤੁਸੀਂ ਜ਼ਰੂਰ ਵਰਤ ਕੇ ਦੇਖਿਓ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹਰੇਕ ਕਿਸੇ ਦਾ ਭਲਾ ਹੋ ਸਕੇ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ।
ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਇੱਕ ਭੈਣ ਨੇ ਮੈਨੂੰ ਕਮੈਂਟ ਆਇਆ ਸੀ, ਤੂੰ ਤੇ ਤੇ ਬਹੁਤ ਕਰਦੀ ਏ। ਕੋਈ ਗੱਲ ਨਹੀਂ ਜੀ, ਮੇਰੀ ਆਦਤ ਬਣੀ ਖੜੀ ਹੈ ਜੀ ਤੇ ਤੇ ਕਰਨ ਦੀ। ਤੇ ਵੈਸੇ ਜ਼ਿਆਦਾਤਰ ਲੋਕਾਂ ਦੀ ਮੈਂ ਹੋਰ ਵੀ ਵੀਡੀਓ ਦੇਖੀਆਂ ਨੇ ਤੇ ਉਹ ਵੀ ਇਵੇਂ ਹੀ ਕਰਦੇ ਆ ਜੀ, ਗੱਲ ਕਰਨ ਲੱਗਿਆਂ ਤੇ ਇਹ ਵਿੱਚ ਜ਼ਰੂਰ ਆਉਂਦਾ ਏ। ਇਹ ਆਦਤ ਹੁੰਦੀ ਹੈ ਕਿ ਛੱਡਣ ਦੀ ਕੋਸ਼ਿਸ਼ ਕਰੀਦਾ, ਬਾਕੀ ਨਹੀਂ ਛੁੱਟਦੀ ਜੀ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ। Thank you.